ਲਓ ਵੀ ਮਿੱਤਰੋ, ਅੱਜ ਸਿਖਾਉਣੇ ਆ ਤੁਹਾਨੂੰ ਪੀਰ ਸਖੀ ਸੁਲਤਾਨ ਨਿਗਾਹੇ ਵਾਲੇ ਜੀ ਦਾ ਇਹ ਰੋਟ ਬਣਾਉਣ ਦੀ ਵਿਧੀ ਦੱਸਦੇ ਵੀ ਰੋਟ ਬਣਦਾ ਕਿਵੇਂ ਆ। ਹਲਵਾਈ ਸਾਹਿਬ ਸਾਡੇ ਗੁੜ ਜਿਹੜੇ ਸੀਗਾ ਅਖੀਰ ਤੇ ਡਲੀਆਂ ਰਹੀਆਂ ਸੀਗੀਆਂ, ਉਹ ਤੋੜ ਰਹੇ ਆ। ਤੇ ਛੇ ਕਿਲੋ ਸੀਗਾ ਗੁੜ, ਗਿਆਰਾਂ ਕਿਲੋ ਹੈਗਾ ਵੀ ਆਟਾ। ਗੁੜਾ 'ਚ ਹੀ ਭਿਉਂ ਲਿਆ ਸੀਗਾ, ਭਿਉਂ ਕੇ ਖੋਰ ਲਿਆ। ਜਿਹੜੀਆਂ ਲਾਸਟ ਤੇ ਡਲੀਆਂ ਵੀਹ ਰਗੀਆਂ, ਕਹਿੰਦੀਆਂ ਵੀ ਅਸੀਂ ਖੁਰਨਾ ਹੀ ਨਹੀਂ, ਫਿਰ ਉਹ ਹੁਣ ਧੱਕੇ ਨਾਲ ਖੋਰ ਰਹੇ ਆ ਉਹਨਾਂ ਨੂੰ। ਤੇ ਬਣਾਉਣੇ ਆ ਬਾਬਾ ਜੀ ਦੇ ਰੋਟ। ਖੋਪਾ ਖੋਪਾ ਕੱਦੂਕਸ ਕਰਕੇ ਤੇ ਬਈ ਇਹ ਹੈਗਾ ਪਾਣੀ 'ਚ ਭਿਉਂਤਾ ਵਾ, ਸਾਫ ਹੋ ਜੂ। ਤੇ ਰੇਛੂ ਸਾਹਿਬ ਸਾਡੇ ਹਲਵਾਈ ਐਨ ਆਨੰਦ ਮੰਗਲ ਕਰਦੇ ਕਿ ਤੁਹਾਨੂੰ ਅਜੇ ਰੋਟ ਖਵਾ ਕੇ। ਬਾਬਾ ਜੀ ਰੱਖਣ ਕਿਰਪਾ। ਤੇ ਸਟੈਪ ਬਾय ਸਟੈਪ ਦੱਸਾਂਗੇ। ਛੇ ਕਿਲੋ ਸੀ ਗੁੜ, ਥੋੜਾ ਜਿਹਾ ਪਾਇਆ ਪਾਣੀ ਤੇ ਗਿਆਰਾਂ ਕਿਲੋ ਹੈਗਾ ਆਟਾ। ਖੋਪਾ, ਖਸ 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 ਨਹੀਂ ਸੱਚ, ਉਹ ਸੌਂਫ। ਤੇ ਹੁਣ ਲੱਗੇ ਆ ਪਾਉਣ ਆਟਾ ਤੇ ਛੋਟੀ ਜਿਹੀ ਲਾਦੀ ਆ ਬਈ ਧੂਫ, ਕਿਉਂਕਿ ਜਿਹੜਾ ਗੁੜ ਸੀਗਾ ਉਹ ਮੱਖੀਆਂ ਨੂੰ ਸੱਦਾ ਪੱਤਰ ਦੇ ਰਿਹਾ ਸੀ ਦੂਰੋਂ ਦੂਰੋਂ ਆਵਾਜ਼ਾਂ ਮਾਰ ਕੇ ਵੀ ਆ ਜਾਓ ਆ ਜਾਓ, ਮੈਂ ਘੁਲ ਗਿਆ। ਦੋ ਵਾਰੀਆਂ 'ਚ ਆਟਾ ਗੁੰਨਾਂਗੇ। ਕਿਉਂ ਰੇਸ਼ੂ, ਦੋ ਵਾਰੀਆਂ ਚ ਗੁਜੂਗਾ ਨਾ? ਗਿਆਰਾਂ ਕਿਲੋ ਆਟਾ, ਸਾਢੇ ਪੰਜ ਆਪਾਂ ਇੱਕ ਵਾਰੀ ਗੁੰਨਾਂਗੇ, ਛੇ
ਹੋਰ ਪਾਤਾ।
ਤੇ ਸਾਢੇ ਪੰਜ ਆਪਾਂ ਇੱਕ ਵਾਰੀ ਗੁੰਨਾਂਗੇ। ਤੇ ਬਾਬਾ ਜੀ ਦੇ ਬਣਾਵਾਂਗੇ ਰੋਟ। ਧੂਫ ਨਾਲ ਫਰਕ ਤਾਂ ਪੈ ਗਿਆ ਰੇਸ਼ੂ ਨਾ ਮੱਖੀਆਂ ਦਾ। ਜੇ ਫੇਰ ਵੀ ਨਾ ਲੋਟ ਆਈਆਂ, ਫੇਰ ਆਪਾਂ ਲਾਵਾਂਗੇ ਪੱਖਾ ਟੇਢਾ ਜਿਹਾ ਕਰਕੇ।
ਪਾ ਜਾ ਜੋਖ ਕੇ ਆ ਨਾ ਹੁੰਦਾ ਆ ਜੋਖੀ ਬਾਈ।
ਜੋ ਜਾਂ ਮੈਂ ਕਿ ਜੋਖ ਲਿਆ,
ਇਹਨੇ ਆ ਪਤਾ ਲੱਗਣਾ ਸਾਢੇ ਚਾਰ ਕਿਲੋ ਚਾਹੀਦਾ ਇਹ।
ਮੈਂ ਜਾਊਂ ਨਾਲ ਆਈ ਤਾਂ ਆਇਆ, ਮੈਂ ਧੀਰੇ ਧੀਰੇ ਜਾ ਰਹਾ ਹੂੰ ਤੇਰੇ ਸਾਥ। ਐ ਤੇਰੀ ਦਾ ਠੀਕ ਆ, ਪੰਜ ਕਿਲੋ ਹੋ ਗਿਆ।
ਪੰਜ ਕਿਲੋ ਤੇ ਕਿਲੋ ਹੋ ਪਿਆ।
ਹਾਂ, ਕਿਲੋ ਉਹ ਚ ਪਾ,
ਪੰਜ ਕਿਲੋ ਆ।
ਉਹ ਚ ਰੇ ਦੂਜਾ ਮੈਂ ਕਹ ਉਹ ਚ ਪਾ ਥੋੜਾ ਜਿਹਾ, ਜਾਂ ਛੇ ਕਿਲੋ ਦੂਰੀ ਵਾਰ ਗੁੰਨ ਲਾਂਗੇ।
ਹਾਂ, ਛੇ ਕਿਲੋ ਆ।
ਹਾਂ, ਛੇ ਕਿਲੋ ਦੂਰੀ ਵਾਰ ਗੁੰਨ ਲਾਂਗੇ। ਪਹਿਲਾਂ ਪੰਜ ਹੀ ਪਾ ਬਾਬੇ ਦੇ ਨਾਂ ਦੇ, ਪੰਜ ਪੀਰ ਹੈ।
ਫਿਰ ਮਿੱਠਾ ਘਟ ਜਾਣਾ ਬੜਾ ਤੇ ਮਿੱਠਾ ਘਟ ਜਾਣਾ ਫਿਰ।
ਮਿੱਠਾ ਪੂਰਾ ਪੂਰਾ ਪਾਈਏ, ਪਾ ਫਿਰ ਅੱਧਾ ਕਿਲੋ, ਮੈਂ ਕਹੋ ਚ ਪਾ ਅੱਧਾ ਕਿਲੋ।
ਹਾਂ ਹਾਂ, ਪੂਰਾ ਪੂਰਾ ਪਾ।
ਪੰਜ ਪੀਰ
ਅੱਧਾ ਕਿਲੋ ਪਾ।
ਸਟੈਂਡ ਜਿਹੜਾ ਲਾ ਲਈਏ ਯਾਰ ਮੋਬਾਈਲ ਨੂੰ। ਬਾ ਹੋ ਗਿਆ ਉਹ ਅੱਧਾ ਕਿਲੋ।
ਚੱਲ ਬਸ।
ਵੇਖ ਆ ਤੋਲੀ ਕਿੰਨਾ ਇਹ,
ਅੱਠ ਸੌ ਗ੍ਰਾਮ।
ਥੋੜਾ ਜਿਹਾ ਪਾਲਾ ਹੋਰ, ਮੁੱਠੀ ਕੁ ਪਾਲੀ ਇੰਨਾ ਕੁ
ਚੱਲ ਕੋਈ ਨਹੀਂ, ਅੱਠ ਸੌ ਗ੍ਰਾਮ ਦਾ ਕੁਛ ਨਹੀਂ।
ਬਸ। ਜਿਹੜਾ ਆਪਾਂ ਗੁੜ ਘੋਲਿਆ ਛੇ ਕਿਲੋ, ਛੇ ਕਿਲੋ ਜਾਂ ਆਪਾਂ ਤਿੰਨ ਕਿਲੋ ਗੁੜ ਪਾਵਾਂਗੇ ਘੋਲ। ਇਹ ਪਾਉਣ ਲਿਓ ਕਿਉਂਕਿ ਡੱਕਾ ਡੋਲਾ ਕਈ ਵਾਰੀ ਹੁੰਦਾ ਵਿੱਚ। ਵੈਸੇ ਮੇਰੇ ਹਿਸਾਬ ਨਾਲ ਰੇਚੂ ਅੱਜ ਅਖੀਰਲਾ ਦਿਨ ਹੀ ਹੈ ਰੋਟ ਦਾ ਹਨਾ, ਸਾਉਣ ਚੜ੍ਹ ਜਾਣਾ ਪਰਸੋਂ, ਜੇਠ ਤੇ ਹਾੜ ਹੀ ਹੁੰਦਾ।
ਆ ਲੈ ਵੀ, ਆ ਜਾ ਕੇ ਧੋ ਕੇ ਲਿਆ ਪਾਣੀ ਦਾ ਫਿਰ। ਨਮੂਨੀਆ ਲਿਆ ਮਾੜਾ ਜਿਹਾ।
ਅਲਮੂਨੀਅਮ ਲਾਈਏ ਕਿ ਬੇਕਿੰਗ ਸੋਡਾ ਲਾਈਏ?
ਨਮੂਨੀਆ ਲਾ ਦੇਣਾ ਜਾਂ ਬਾਬਾ ਨਮੂਨੀਆ ਨੂੰ ਕਹਿ ਕੇ ਗਿਆ।
ਬੇਕਿੰਗ ਪਾਊਡਰ
ਇਹ ਡੱਬੀ ਲਾ ਦੇ, ਇਹਨੇ ਕਰਕੇ ਲਾ ਕੇ ਲਾ ਕੇ
ਉਹ ਪੱਚੀ ਤੀਹ ਗ੍ਰਾਮ ਜਿਹੜਾ ਲੱਗਾ ਬੇਕਿੰਗ ਪਾਊਡਰ ਲਾਈ। ਮੈਂ ਡੱਬੀ ਉਹ ਥਰਾ ਦੇ ਸਾਈਡ ਤੇ ਲਾ ਦੇ। ਜਿਹੜਾ ਰੋਟ ਆ, ਰੋਟ ਬਣਾਵਾਂਗੇ ਮੱਠੀਆਂ ਵਾਲਾ, ਮੱਠੀ ਟਾਈਪ ਚੌਰਸ। ਇੱਕ ਹੁੰਦਾ ਭੱਠ ਵਾਲਾ, ਭੱਠ ਵਾਲਾ ਰੋਟ ਹੁੰਦਾ ਜਿਵੇਂ ਆਪਾਂ ਕਹਿ ਦਈਏ ਵੀ ਕੇਕ ਟਾਈਪ ਜਿਹਾ, ਪਰ ਉਹ ਕਈ ਚਲੋ ਪ੍ਰਸ਼ਾਦ ਤੌਰ ਤੇ ਖਾ ਤਾਂ ਲੈਂਦਾ ਅਗਲਾ, ਪਰ ਉਹ ਰੁੱਖਾ ਖਾਧਾ ਨਹੀਂ ਜਾਂਦਾ, ਚਾਹ ਵਗੈਰਾ ਨਾਲ ਹੀ ਖਾਧਾ ਜਾਂਦਾ। ਜਿਹੜਾ ਇਹ ਮੱਠੀ ਵਾਲਾ ਰੋਟ ਆ ਫਿਰ ਇਹ ਥੋੜ੍ਹਾ ਟੇਸਟੀ ਬਣਦਾ ਵੱਧ, ਤੇ ਜਿਵੇਂ ਮਰਜ਼ੀ ਖਾ ਲਓ। ਕਿਉਂ ਵੀ ਰਛੂ?
ਮਹਿਕ ਜੋਬਰ ਨੇ ਗੁੜ ਘੋਲਣ ਲਈ ਪੂਰੀ ਜਦੋਜਹਿਦ ਕੀਤੀ।
ਪਰ ਅਖੀਰ ਤੇ ਡੰਗੇ ਕਹਿੰਦਾ ਵੀ ਆਇਆ। ਮੇਰੇ ਮੁੰਡਾ ਕਹਿੰਦਾ ਵੀ ਨਹੀਂ ਹੁਣ ਇਹ ਹੋ ਨਹੀਂ ਰਿਹਾ, ਪਰ ਰਿਕਸ਼ੇ ਨੇ ਹਥਿਆਰ ਚੱਕੇ। ਰਿਕਸ਼ੇ ਕਹਿੰਦਾ ਮੈਨੂੰ ਤਜਰਬਾ ਹੈਗਾ ਪੰਜ ਪੰਜ ਡਲੀਆਂ ਭੰਨਣ ਦਾ।
ਆਟਾ ਗਿਆ ਚੰਗੀ ਤਰ੍ਹਾਂ ਗੁੰਨਿਆ ਤੇ ਹੁਣ ਆਪਾਂ ਆਟੇ ਨੂੰ ਵੇਲ ਕੇ ਤੇ ਚੌਰਸ ਕਰਾਂਗੇ ਪੀਸ ਤੇ ਬਣਾਵਾਂਗੇ ਬਾਬਾ ਜੀ ਦਾ ਰੋਟ।
ਅੰਦਰ ਰੱਖਿਆ ਹੋਇਆ ਆ ਲੈ ਜਾ। ਪਾਣੀ ਤਾਂ ਨਹੀਂ ਚੱਲ
ਅਰੇ ਲੈ, ਉਹ ਕੀ ਕਹਿੰਦੇ ਆ, ਉਹ ਆ ਉਹਨੂੰ ਉਹਦੇ ਵਿੱਚ ਪੱਧਰ ਜੇ ਕਰਨਾ।
ਤੇ ਸਾਢੇ ਪੰਜ ਕਿਲੋ ਆਟਾ ਆਪਾਂ ਫੇਰ ਪਾ ਲਿਆ।
ਲਿਆ।
ਆਹ ਵੀ ਪਿਆ।
ਮੈਂ ਉਹ ਚੋਂ ਪਾਈਏ ਜਗ੍ਹਾ ਪਾਸੇ ਰੱਖ ਲਈ ਆਟਾ, ਇਹ ਚੋਂ ਪਾਈ ਆ।
ਰਾਣ ਦੇ ਕੋਈ
ਨਹੀਂ ਨਹੀਂ, ਗਿਆਰਾਂ ਹੀ ਰੱਖ ਪੂਰਾ, ਐਵੇਂ ਫਿਰ ਆਪਾਂ ਕਾਹਤੋਂ ਕਰਨਾ। ਬਸ ਆਹ ਵੇਖੀ, ਢਾਈ ਸੌ ਗ੍ਰਾਮ ਹੋ ਗਿਆ।
ਲੈ ਵੇਖ ਕੇ।
ਬਾ ਠੀਕ ਆ, ਰੱਖ ਦੇ ਇੱਥੇ ਹੀ। ਦੂਜੀ ਵਾਰ ਦਾ ਆਟਾ ਗੁੰਨਣ ਲੱਗੇ ਆ, ਸੇਮ ਉਹੀ ਪ੍ਰੋਸੈਸ ਆ, ਉਵੇਂ ਹੀ ਪਾਵਾਂਗੇ। ਬੇਕਿੰਗ ਪਾਊਡਰ ਹੋ ਗਿਆ, ਸੌਂਫ ਹੋ ਗਈ, ਖੋਪਾ ਤੇ ਗੁੜ ਦਾ ਪਾਣੀ, ਜਾਣੀ ਕਿ ਘੋਲਿਆ ਹੋਇਆ ਗੁੜ।
ਕਿੰਨੀ ਕੁ ਪਾਵਾਂ?
ਸੌਂਫ ਸਾਰੀ ਪਾ ਦੇ ਮੈਂ ਰੱਖਣਾ ਹਨਾ।
ਪਾ ਦੇ ਪਾ ਦੇ।
ਭਾਈ ਸਾਈਡ
ਛੱਡ ਦੇ। ਸਾਰੇ ਪਾ ਦੇ ਬਾਬਾ।
ਵਧੀਆ ਰੋਡ ਮਾਰੂ ਸਮੈਲਾਂ ਪਾਏ ਪਾਏ।
ਮੇਜ਼ ਆਪਾਂ ਆਟਾ ਵੇਲਣ ਨੂੰ ਚੰਗੀ ਤਰ੍ਹਾਂ ਲਿਆ ਧੋ, ਸਰਫ ਸੁਰਫ ਮਾਰ ਕੇ ਤੇ ਨੈਪਕਿਨ ਜੇ ਹੋਰ ਲਿਆ ਕਰਕੇ ਸੁੱਚਾ ਜਾਵਾਂ ਤੇ ਵੇਲਦੇ ਆ ਰੋਟ ਬਣਾਉਣੇ ਆ ਫਿਰ ਬਾਬਾ ਜੀ ਕਿਰਪਾ ਨਾਲ। ਆਟਾ ਗੁੰਨ ਕੇ ਤੇ ਹੁਣ ਰਹੇ ਆ ਵੇਲ, ਤੇ ਵੇਲ ਕੇ ਰੇਚੂ ਸਾਹਿਬ ਪੀਸ ਕਰ ਰਹੇ ਆ ਇਹੋ ਜਿਹੇ ਚੌਰਸ। ਕਹੋ ਰੇਚੂ, ਕੈਸਾ ਹੈ?
ਹਾਂ, ਤਾਂ ਠੀਕ ਹੈ। ਆ ਟਰੇ ਚੱਕੋ। ਆ ਆ ਪਹਿਲਾਂ ਆਟੋ ਤਾਂ ਚੱਕੋ।
ਬੁੜਗੋਂ ਜੈਸਾ ਗੂੰਦ ਰਹਾ ਹੈ ਆਟਾ।
ਆ ਪਹਿਲਾਂ ਆਟੋ ਤਲਿਓ।
ਨੀਟੂ ਯਾਰ ਨੂੰ ਮਿਸ ਕਰ ਰਹੇ ਆ ਅੱਜ। ਨੀਟੂ ਨੇ ਨੀਟੂ ਨੂੰ ਫੋਨ ਲਾਇਆ ਗਿਆ ਸੀ ਤੇ ਪਰ ਨੀਟੂ ਨੇ ਫੋਨ ਚੱਕਿਆ ਨਹੀਂ। ਉਹ ਸ਼ਾਇਦ ਕਿਸੇ ਰੂਟ ਤੇ ਹੋਣਗੇ,
ਲੰਮੇ ਰੂਟ ਤੇ ਗਏ ਹੋਣਗੇ।
ਕਿਹੜੇ ਸਿਹਰਾ ਸੁਹਰਾ ਲਾ ਕੇ ਜਾ ਰਹੇ ਹੋਣੇ ਕਿਸੇ ਰੂਟ ਦੇ ਉੱਤੇ।
ਇੰਨਾ ਪਤਲਾ ਸੀ।
ਨੀਟੂ ਜੇ ਹੁੰਦਾ ਰੰਗ ਹੋਰ ਵੱਧ ਜਾਣਾ ਸੀਗਾ ਵਧੀਆ। ਬਾਬਾ ਜੀ ਜਿਹੜਾ ਰੋਡ ਸੀਗਾ ਹੋਰ ਖੁਸ਼ੀ ਨਾਲ ਵਧੀਆ ਤਿਆਰ ਹੋਣਾ ਜੀ ਹੱਸਦੇ ਖੇਡਦੇ।
ਹੂੰ।
ਹੂੰ ਉਹਨੇ ਰੋਣ
ਜੇ ਸੇਵਕ ਜੇ ਸੇਵਕ ਹੁੰਦਾ ਫਿਰ ਇਦੂ ਵੀ ਜ਼ਿਆਦਾ ਰੰਗ।
ਸੇਵਕ ਹੁੰਦਾ ਫਿਰ ਤਾਂ ਤੂੰ ਵੀ ਰੰਗ ਵੱਧ ਜਾਣੇ ਸੀਗੇ।
ਕੰਮ ਤੋਂ ਕੰਮ ਕਰਨ।
ਹਾਂ, ਸੇਵਕ ਹੁੰਦਾ ਫਿਰ ਇਦੂ ਵੀ ਜ਼ਿਆਦਾ ਰੰਗ ਵੱਧ ਜਾਣੇ ਸੀ। ਬਾਬੇ ਨੇ ਉਹਦੇ ਮਨਜ਼ੂਰ ਕਰ ਦੇਣਾ ਸੀਗਾ।
ਇੱਥੇ ਬਣਨ ਤੋਂ ਪਹਿਲੇ ਮਨਜ਼ੂਰ ਹੋ ਜਾਣਾ ਇਹਦਾ।
ਹਾਂ, ਉਹਨੇ ਕਹਿਣਾ ਖੜ੍ਹ ਜਾ, ਮੈਂ ਬੀੜੀ ਪੀ ਲਾਂ ਪਹਿਲਾਂ।
ਅੱਬੇ ਆਉਣਾ ਹੀ ਪੈਗ ਲਾ ਕੇ ਸੀ ਉਹਨੇ।
ਹਾਂ, ਉਹਨੇ ਕਹਿਣਾ ਬ- ਬਬਲੇ ਪੰਜਾਹ ਰੁਪਏ ਦੇਈ ਕਰਾ ਮੈਨੂੰ, ਸੌ ਰੁਪਈਆ।
ਹਾਂ,
ਮੈਂ ਆ ਗਿਆ ਇੱਕ ਮਿੰਟ ਹੁਣੇ। ਲਿਆਓ ਟਰੇ ਟਰੂ।
ਐਵੇਂ ਸਾਰੀਆਂ ਪੇੜੀਆਂ ਕਰਕੇ ਰੱਖੀਆਂ ਹੋਈਆਂ ਤੇ ਨਾਲ ਦੇ ਨਾਲ ਜਾਣਾ ਵੇਲੀ। ਹੁਣ ਆਪਾਂ ਤੁਹਾਨੂੰ ਤਲਦੇ ਦੀ ਵੀਡੀਓ ਦਿਖਾਵਾਂਗੇ।
ਬਾਬੇ, ਲਿਆਓ ਟਰੇ ਲਿਆਓ।
ਕੱਟ ਕੇ ਪੀਸ ਬਣਾ ਕੇ ਇਹਨੂੰ ਠੰਡੇ ਸੇਕੇ ਛੱਡਣਾ।
ਧਿਆਨ ਨੂੰ ਛੋਟੀ ਹੈ ਨਹੀਂ ਯਾਰ। ਹੋਰ ਵੇਖ ਖਰਚਾ ਹੋਰ ਧਿਆਨ
ਹੋਊਗੀ ਛੋਟੀ ਝਾਰਨੀ, ਝੋਰ ਝਾਰਨੀਆਂ ਵਾਧੂ ਯਾਰ ਦੱਸ।
ਆਹ ਲੈ ਲੈ।
ਬਾਹਲੇ ਤੇਜ਼ ਸੇਕੇ ਨਹੀਂ ਛੱਡਣਾ ਨਹੀਂ, ਇਹਨੇ ਕੱਚਾ ਰਹਿ ਜਾਣਾ ਰੋਟ ਨੇ। ਜਮਾਂ ਘੱਟ ਲਾਈਟ ਜਮਾਂ ਸੇਕਾ ਹੋਵੇ ਤੇ ਪੂਰਾ ਵਧੀਆ ਖਸਤਾ ਬਣੂਗਾ। ਜੇ ਆਪਾਂ ਘੱਟ ਸੇਕੇ ਤੇ ਤਲਾਂਗੇ ਨਾ, ਵਧੀਆ ਖਸਤਾ ਬਣ ਜਾਣਾ। ਜੇ ਵੱਧ ਸੇਕੇ ਤੇ ਤਲਤਾ ਤਾਂ ਵਿੱਚੋਂ ਕੱਚਾ ਰਹਿ ਜੂ, ਉੱਤੋਂ ਪੱਕ ਜੂ। ਛੋਟੇ ਛੋਟੇ ਪੂਰ ਪਾਵਾਂਗੇ।